Diljit Dosanjh ਦੇ ਨਾਲ ਜੁੜੀ ਹੋਈ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕੱਲ ਹੀ Diljit Dosanjh ਦੀ ਫਿਲਮ Punjab 95 ਦਾ Teaser ਲਾਂਚ ਹੋਇਆ ਸੀ ਤੇ ਅੱਜ ਇਹ ਜਿਹੜਾ Teaser ਹੈ YouTube ਤੋਂ ਹਟਾ ਦਿੱਤਾ ਗਿਆ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। Diljit ਦੀ ਫਿਲਮ Punjab 95, ਜੋ ਕਿ ਕੱਲ ਹੀ ਇਸ ਫਿਲਮ ਦਾ Teaser ਲਾਂਚ ਹੋਇਆ ਔਰ ਅੱਜ YouTube ਦੇ ਉੱਪਰੋਂ ਇਸ Teaser ਨੂੰ ਹਟਾ ਦਿੱਤਾ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ Diljit Dosanjh ਨੂੰ ਇਸ ਫਿਲਮ ਨੂੰ ਲੈ ਕੇ। ਇਸ ਤੋਂ ਪਹਿਲਾਂ 120 ਕੱਟ ਲੱਗੇ ਸਨ। Diljit Dosanjh ਨੇ ਕੁਝ ਦਿਨ ਪਹਿਲਾਂ ਇਹ ਕਿਹਾ ਕਿ ਫਿਲਮ ਜਲਦੀ ਹੀ ਰਿਲੀਜ਼ ਹੋਣ ਵਾਲੀ ਹੈ ਔਰ ਉਸ ਤੋਂ ਬਾਅਦ ਇਸ Teaser ਦਾ ਡੇਟ ਅਨਾਉਂਸ ਕੀਤੀ ਗਈ, ਇਸ Teaser ਦੀ ਡੇਟ ਅਨਾਉਂਸ ਕੀਤੀ ਗਈ। ਉਸ ਤੋਂ ਬਾਅਦ ਕੱਲ ਜਾਣੀ ਕਿ 17 ਜਨਵਰੀ ਇਸ ਫਿਲਮ ਦਾ Teaser ਲਾਂਚ ਹੋਇਆ ਔਰ 7 ਫਰਵਰੀ ਨੂੰ ਇਹ ਫਿਲਮ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ ਲੱਗਣ ਜਾ ਰਹੀ ਹੈ। ਔਰ ਇਸ ਦੇ ਨਾਲ ਹੀ ਤੁਹਾਨੂੰ ਇਹ ਦੱਸ ਦਈਏ ਕਿ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਲੱਗੇਗੀ, ਪਰ ਭਾਰਤ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਨਹੀਂ ਲੱਗੇਗੀ। ਭਾਰਤ ਤੋਂ ਬਾਹਰਲੇ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ ਸਿਨੇਮਾ ਘਰ ਦੇ ਵਿੱਚ ਫਿਲਮ ਲੱਗੇਗੀ। ਇਸ ਤੋਂ ਇਲਾਵਾ ਦੱਸ ਦਈਏ ਕਿ ਭਾਰਤ ਦੇ ਵਿੱਚ ਇਹ ਫਿਲਮ Netflix ਤੇ ਰਿਲੀਜ਼ ਹੋਵੇਗੀ। ਪਰ ਉਸ ਤੋਂ ਪਹਿਲਾਂ ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆਈ ਹੈ ਕਿ YouTube ਤੋਂ Punjab 95 ਫਿਲਮ ਦਾ ਜਿਹੜਾ Teaser ਹੈ ਉਹ ਹਟਾ ਦਿੱਤਾ ਗਿਆ ਹੈ।